ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੈਂ ਪਿੰਡ ਜਰਖੜ ਆਇਆ। ਜਰਖੜ ਜਿੱਥੇ ਖੇਡਾਂ ਦਾ ਨਾਮਵਰ ਪਿੰਡ ਹੈਗਾ, ਉੱਥੇ ਜਗਰੂਪ ਸਿੰਘ ਜੀ ਨੂੰ ਅਸੀਂ ਜਾਣਦੇ ਹਾਂ ਕਿ ਉਹ ਮੋਢੀ ਹੁੰਦੇ ਆ ਇੱਥੇ। ਤਾਂ ਉਹਨਾਂ ਨੇ ਹੁਣ ਜੰਨਤ ਤੇ ਜਰਖੜ ਕੈਸਾ ਇੱਕ ਮਾਡਲ, ਇੱਕ ਨਮੂਨਾ ਸਾਡੀ ਵਿਰਾਸਤ ਦਾ ਬਣਾਇਆ ਹੈ, ਜਿਹਦੇ ਵਿੱਚ ਜਿੱਥੇ ਅਸੀਂ ਜਾ ਵੀ ਨਹੀਂ ਸਕਦੇ, ਚੜ੍ਹਦੇ ਲਹਿੰਦੇ ਪੰਜਾਬ ਦੀਆਂ ਗੱਲਾਂ ਵੀ ਉਹਨਾਂ ਨੇ ਦਰਸਾਈਆਂ, ਲਾਹੌਰ ਦੀ ਗੱਲ ਵੀ ਹੈਗੀ, ਲਾਲ ਕਿਲ੍ਹੇ ਦੀ ਗੱਲ ਵੀ ਹੈਗੀ, ਸਾਡੇ ਪੁਰਾਤਨ ਜਿਹੜੀ ਵਿਰਸਾ ਹੈ, ਸਾਡੇ ਬਜ਼ੁਰਗ ਕਿਵੇਂ ਕੰਮ ਕਰਦੇ ਸੀ, ਉਹਨਾਂ ਦੀਆਂ ਨਿਸ਼ਾਨੀਆਂ ਨੂੰ ਦਰਸਾਇਆ। ਇੱਕ ਐਸਾ ਖੂਬਸੂਰਤ ਤਰੀਕੇ ਦੇ ਨਾਲ ਡਿਜ਼ਾਈਨ ਕਰਕੇ ਇੱਕ ਮਾਡਲ ਬਣਾਇਆ ਜੰਨਤ ਜਰਖੜ। ਉਸ ਬਾਰੇ ਗੱਲ ਕਰਦੇ ਹਾਂ, ਸੁਪਨਾ ਕਿਵੇਂ ਬੁਣਿਆ, ਇੱਥੋਂ ਤੱਕ ਕਿਵੇਂ ਆਇਆ, ਕਿਵੇਂ ਪਹੁੰਚ ਬਣੀ ਇਸ ਗੱਲ ਦੀ, ਇਹਦਾ ਮਕਸਦ ਕੀ ਹੈ? ਇਹ ਵਿਰਾਸਤ ਨੂੰ ਸੰਭਾਲਣ ਦਾ ਤਰੀਕਾ ਹੈਗਾ, ਇਹ ਕਾਰੋਬਾਰੀ ਮਾਡਲ ਹੈਗਾ, ਇਹ ਪਿੰਡ ਦੀ ਇੱਕ ਖੂਬਸੂਰਤ ਨਿਸ਼ਾਨੀ ਹੈ, ਜਾਂ ਤੁਹਾਡੀ ਇੱਕ ਇੱਛਾ ਸੀਗੀ ਜਿਹੜੀ ਇਹਨੂੰ ਇੱਥੋਂ ਤੱਕ ਲੈ ਕੇ ਆਏ ਹੋ? ਸਾਰੀਆਂ ਗੱਲਾਂ ਕਰਦੇ ਹਾਂ, ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਤੁਹਾਡਾ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਬਹੁਤ ਵਧੀਆ।
ਠੀਕ ਠਾਕ ਹੋ?
ਹਾਂ, ਬਿਲਕੁਲ ਜੀ।
ਤੁਸੀਂ ਇੱਕ ਪੱਤਰਕਾਰ ਵੀ ਹੋ, ਖੇਡ ਪ੍ਰਮੋਟਰ ਵੀ ਹੋ, ਇਹ ਜੰਨਤ ਤੇ ਜਰਖੜ ਦਾ ਜਨਮ ਕਿਵੇਂ ਹੋ ਗਿਆ? ਇੱਕ ਲੇਖਣੀ ਤੋਂ, ਇੱਕ ਜਰਨਲਿਜ਼ਮ ਤੋਂ ਪਾਸੇ ਹਟ ਕੇ ਦੀ ਕਹਾਣੀ ਹੈ।
ਦੇਖੋ, ਮੈਂ ਪੱਤਰਕਾਰੀ ਦੇ ਸਿਰ 'ਤੇ ਜਿੰਨਾ ਬਾਹਰ ਅਬਰੋਡ 'ਚ ਘੁੰਮਿਆ ਵਾਂ, ਉੱਥੋਂ ਮੈਨੂੰ ਜਿੰਨਾ ਵੀ ਐਕਸਪੋਜ਼ਰ ਮਿਲਿਆ, ਜੋ ਵੀ ਅਨੁਭਵ ਹਾਸਲ ਹੋਇਆ, ਉਹਨੂੰ ਮੈਂ ਇੱਥੇ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ ਹਾਂਜੀ, ਅੱਛਾ
ਅਤੇ ਦੂਸਰਾ ਮੇਰਾ ਇਹ ਆ ਟਾਰਗੇਟ ਵੀ ਇਹ ਇੱਕ ਇੱਦਾਂ ਦਾ ਨੌਲੇਜ ਨੌਲੇਜੇਬਲ ਹੋਵੇ ਵੀ ਜਿਹੜਾ ਸਾਡੀ ਆਉਣ ਵਾਲੀ ਪੀੜ੍ਹੀ ਦੇ ਗਿਆਨ 'ਚ ਵਾਧਾ ਕਰੇ।
ਜੀ। ਇਹ ਸੁਪਨਾ ਕਿਵੇਂ ਬੁਣਿਆ ਗਿਆ?
ਉਹ ਮੈਂ ਤੁਹਾਨੂੰ ਦੱਸਿਆ ਵੀ ਮੇਰਾ ਜਿੰਨਾ ਵੀ ਜ਼ਿੰਦਗੀ 'ਚ ਮੈਂ ਆਪਦਾ ਅਨੁਭਵ ਕੀਤਾ ਅਤੇ ਮੇਰਾ ਦੂਸਰਾ ਜ਼ਿੰਦਗੀ ਟਾਰਗੇਟ ਇਹ ਆ ਵੀ ਚਲੇ ਆਪਾਂ ਸਾਰਿਆਂ ਨੇ ਜਾਣਾ, ਸਾਹ ਸਾਰਿਆਂ ਦੇ ਮੁੱਕ ਜਾਣੇ ਆ।
ਹਾਂਜੀ
ਮੇਰਾ ਟਾਰਗੇਟ ਹੈ ਵੀ ਜਾਣ ਤੋਂ ਪਹਿਲਾਂ ਪਹਿਲਾਂ ਕੁਛ ਇੱਦਾਂ ਦਾ ਕੰਮ, ਕੁਦਰਤ ਕੋਈ ਸੇਵਾ ਲੈ ਲਵੇ ਜਿਹੜਾ ਮੈਨੂੰ ਵੀ ਸਕੂਨ ਹੋਵੇ, ਵੀ ਰੱਬ ਨੂੰ ਲਿਜਾਣ ਦਾ ਸਵਾਦ ਆ ਜਾਵੇ ਅਤੇ ਮੈਨੂੰ ਜਾਣ ਦਾ ਆ ਜਾਵੇ। ਅਤੇ ਬਸ ਇੱਕ ਮਨ ਦਾ ਸਕੂਨ ਆ, ਮਨ ਦੇ ਅਨੁਭਵ ਆ, ਮਨ ਦੀ ਫੀਲਿੰਗਸ ਹੈਗੀਆਂ ਨੇ।
ਜੀ ਜੀ।
ਅਤੇ ਦੂਸਰਾ ਇਹ ਆ ਵੀ ਸਾਡੀ ਆਉਣ ਵਾਲੀ ਪੀੜ੍ਹੀ ਲਈ ਇੱਕ ਇਹ ਰੋਲ ਆਫ ਮਾਡਲ, ਪ੍ਰੇਰਨਾ ਸਰੋਤ ਹੋਵੇ, ਜਿਵੇਂ ਮਿਊਜ਼ੀਅਮ ਸਾਡਾ ਹੈਗਾ, ਸਟੇਡੀਅਮ ਹੈਗਾ।
ਇਹ ਮਿਊਜ਼ੀਅਮ ਮਿਊਜ਼ੀਅਮ ਦਾ ਆਈਡੀਆ ਤਾਂ ਆ ਗਿਆ ਵੀ ਤੁਹਾਡੀ ਜਰਨੀ ਚੋਂ ਸੀ।
ਜੀ।
ਇਹ ਕਿਉਂ ਸੋਚਿਆ ਵੀ ਲਾਹੌਰ ਦਾ ਵੀ ਮਾਡਲ ਬਣਾਇਆ, ਲਾਲ ਕਿਲ੍ਹੇ ਦੀ ਗੱਲ ਵੀ ਕੀਤੀ ਹੈ, ਸਾਡੀ ਵੰਡ ਦਾ ਵੀ ਦ੍ਰਿਸ਼ ਦਰਸਾਇਆ ਹੈਗਾ, ਸਾਡੇ ਕਿਸਾਨੀ ਦੇ ਸੰਦ ਸਾਧਨ, ਸਾਡੀ ਬੋਲੀ ਦੀ ਵੀ ਗੱਲ ਕੀਤੀ ਹੈ।
ਮੈਂ ਨਾ Holland champions hockey trophy cover ਕਰਨ ਗਿਆ ਸੀ।
ਅੱਛਾ ਜੀ
ਉੱਥੇ ਪਾਕਿਸਤਾਨੀਆਂ ਨੇ ਆ ਕੇ ਮੇਰੇ ਕੋਲ ਬੈਠ ਜਾਣਾ, ਜਿਹੜੇ ਉੱਥੇ ਦੇ ਜਰਨਲਿਸਟ ਸੀ। ਉਹਨਾਂ ਨੇ ਕਹਿਣਾ, ਬਾਈ ਜੀ ਇਹ ਤੁਹਾਡਾ ਕਿਹੜਾ ਜ਼ਿਲ੍ਹਾ? ਲੁਧਿਆਣਾ। ਅਤੇ ਅੰਮ੍ਰਿਤਸਰ ਕਿੱਦਾਂ, ਹੁਸ਼ਿਆਰਪੁਰ ਕਿੱਦਾਂ, ਜਲੰਧਰ ਕਿੱਦਾਂ? ਸਾਡਾ ਜਲੰਧਰ 'ਚ ਪਿੰਡ ਸੀ, ਸਾਡਾ ਅੰਮ੍ਰਿਤਸਰ 'ਚ ਪਿੰਡ ਸੀ। ਮੇਰੇ ਮੈਂ ਸੋਚਿਆ ਵੀ ਜੇ ਇਹਨਾਂ ਦੇ ਮਨ 'ਚ ਇੰਨੀ ਤਾਂਘ ਆ, ਇੰਨੀ ਤੜਫਣ ਆ, ਸਾਡੇ ਤਾਂ ਇਸ ਤੋਂ ਵੱਧ ਆ, ਜਿਹੜੇ ਸਾਡੇ ਲੋਕ ਉੱਧਰੋਂ ਉਜੜ ਕੇ ਆਏ ਨੇ ਨਾ।
ਜੀ।
ਅਤੇ ਜਦੋਂ ਅਸੀਂ ਇਹ ਬਣਾਇਆ ਅਤੇ ਮੈਂ ਇਹਦੀ ਫੋਟੋ ਪਾਈ, ਮੇਰਾ ਇੱਕ ਪਾਕਿਸਤਾਨ 'ਚ ਦੋਸਤ ਆ, ਉਹ ਮੈਨੂੰ ਕਹਿੰਦਾ ਸਰਦਾਰ ਜੀ ਸਾਡਾ ਲਾਹੌਰ ਵੀ। ਫਿਰ ਮੇਰੇ ਮਨ 'ਚ ਉਹ ਆਈਡੀਆ ਆਇਆ ਵੀ ਯਾਰ ਇਹਨੂੰ ਸਾਰੇ ਨੂੰ ਕੰਸੈਪਟ ਨੂੰ ਇਕੱਠਾ ਕਰੀਏ ਤਾਂ ਜੋ ਇੱਕ ਆਪਸ ਵਿੱਚ ਭਾਈਚਾਰਕ ਜਿਹੜੀ ਸਾਂਝ ਆ, ਇੱਕ ਤਾਂ ਉਹਨੂੰ ਇਹ ਮਜ਼ਬੂਤ ਦਰਸਾਉਂਦਾ, ਕਿਉਂਕਿ ਸਾਡੇ ਜਿਹੜੇ ਲੋਕ ਨੇ ਭਾਵੇਂ ਉਹ ਚੜ੍ਹਦੇ ਪੰਜਾਬ ਦੇ ਨੇ ਭਾਵੇਂ ਉੱਧਰਲੇ ਪੰਜਾਬ ਦੇ ਨੇ, ਉਹਨਾਂ 'ਚ ਕੋਈ ਫਰਕ ਨਹੀਂ, ਉਹਨਾਂ ਦੇ ਦਿਲਾਂ ਦੇ ਵਿੱਚ ਬਹੁਤ ਪਿਆਰ ਆ। ਸਾਰੇ ਲੋਕ ਇਕੱਠਾ ਰਹਿਣਾ ਚਾਹੁੰਦੇ ਨੇ, ਸਾਰੇ ਲੋਕਾਂ ਦੇ ਆਪਦੇ ਪਿੰਡਾਂ ਨੂੰ, ਆਪਦੀ ਜਿਹੜੀ ਜਨਮ ਭੂਮੀ ਉਹਨੂੰ ਤੜਫਦੇ ਨੇ ਉਹ ਵੀ ਅਸੀਂ ਆਪਦੀ ਧਰਤੀ ਦੇਖੀਏ। ਸਾਡੇ 'ਚ ਇੱਧਰੋਂ ਤੜਫਣਾ ਵੀ ਅਸੀਂ ਨਨਕਾਣਾ ਸਾਹਿਬ ਦੇਖ ਕੇ ਆਈਏ, ਅਸੀਂ ਪੰਜਾ ਸਾਹਿਬ ਦੇਖ ਕੇ ਆਈਏ। ਫਿਰ ਅਸੀਂ ਜਾ ਨਹੀਂ ਸਕਦੇ, ਅਸੀਂ ਇੰਨਾ ਕੁਛ ਕਰ ਨਹੀਂ ਸਕਦੇ। ਫਿਰ ਇੱਕ ਮਨ ਦੇ ਜਿਹੜੀਆਂ ਭਾਵਨਾਵਾਂ ਹੁੰਦੀਆਂ ਨੇ ਉਹਨਾਂ ਨੂੰ ਉਜਾਗਰ ਕਰਨ ਲਈ ਇਹ ਸਾਰਾ ਪ੍ਰੋਜੈਕਟ।
ਕੀ ਕੁਛ ਹੈ ਇਹਦੇ ਵਿੱਚ, ਕੀ ਕੁਛ ਦਰਸਾਇਆ ਗਿਆ?
ਹਾਂ, ਇਹਦੇ ਵਿੱਚ ਜਿੱਥੇ ਆਪਾਂ ਬੈਠੇ ਹਾਂ ਦਿੱਲੀ ਦਾ ਲਾਲ ਕਿਲ੍ਹਾ, ਇੱਥੋਂ ਉੱਪਰੋਂ ਇੱਕ ਇੱਕ ਪੁਲ ਜਾਂਦਾ ਅਤੇ ਉਹ ਅੱਗੇ ਜਾ ਕੇ ਲਾਹੌਰ ਆ ਜਾਂਦਾ। ਅਤੇ ਲਾਹੌਰ ਨੂੰ ਜਾਂਦੇ ਜਾਂਦੇ ਵਿੱਚ ਕਈ ਪੁਆਇੰਟ ਨੇ, ਉਹਨੂੰ ਫੋਟੋ ਪੁਆਇੰਟ ਕਹਿ ਲਓ। ਵਿੱਚ ਇੱਕ ਕੁਰਸੀ ਘੁੰਮਦੀ ਆ, ਉਹ ਇੱਕ ਕਪਲ ਨੂੰ ਜਿਵੇਂ ਓਨਰ ਦੇਣਾ, ਉਹ ਲਾਈਕ ਟੂ ਸਵਾਤ ਘਾਟੀ 'ਚ ਮੈਂ ਦੇਖੀ ਸੀ ਉੱਥੇ ਉਹਨਾਂ ਦੀ ਇੱਕ ਵੀਡੀਓ ਦੇਖੀ ਸੀ। ਫਿਰ ਲਾਹੌਰ ਦੇ ਵਿੱਚ ਸੱਤ ਅਜੂਬੇ ਬਣੇ ਨੇ, ਸੱਤ ਅਜੂਬਿਆਂ ਜਿਹੜੇ ਦੁਨੀਆ ਦੇ ਅਜੂਬੇ ਨੇ, ਉਹਨਾਂ 'ਚ ਖਾਲਸਾ ਰਾਜ ਦੀ ਅਸੀਂ ਤਸਵੀਰ ਸਥਾਪਿਤ ਕੀਤੀ ਆ ਮਹਾਰਾਜਾ ਰਣਜੀਤ ਸਿੰਘ ਦੀ, ਵੀ ਦੁਨੀਆ ਦੇ ਅਜੂਬਿਆਂ 'ਚ ਖਾਲਸਾ ਰਾਜ ਵੀ ਇੱਕ ਅਜੂਬਾ ਸੀ। ਉਸ ਤੋਂ ਬਾਅਦ ਹਿਟਲਰ ਗੇਟ ਆ ਜਾਂਦਾ। ਹਿਟਲਰ ਗੇਟ ਤੋਂ ਬਾਅਦ ਨਾਲ ਸਾਡਾ ਪੁਰਾਣਾ ਜਿਹੜਾ ਰਵਾਇਤੀ ਖੂਹ ਸਾਡੇ ਪੜਦਾਦੇ ਦਾ ਜੀਵਨ ਸਿੰਘ ਦਾ, ਉਹ ਅਸੀਂ ਪੁਰਾਣਾ ਉਸੇ ਤਰ੍ਹਾਂ ਰੱਖਿਆ ਹੈ, ਉਹਨੂੰ ਦੁਬਾਰਾ ਰਿਵਾਈਵ ਕੀਤਾ। ਫਿਰ ਚੜ੍ਹਦਾ ਅਤੇ ਲਹਿੰਦੇ ਪੰਜਾਬ ਦਾ ਬਾਰਡਰ ਬਣਾਇਆ। ਉਹ ਬਾਰਡਰ ਬੜੀ ਵਧੀਆ ਇੱਕ ਫੀਲਿੰਗਸ ਦਿੰਦਾ। ਉਹ ਬਾਰਡਰ ਦੀ ਫੀਲਿੰਗ ਇਹ ਆ ਵੀ ਉੱਨੀ ਸੌ ਸੰਤਾਲੀ ਦੇ ਵਿੱਚ ਦੋ ਮੁਲਕ ਬਣ ਗਏ, ਇੱਕ ਇੰਡੀਆ ਇੱਕ ਪਾਕਿਸਤਾਨ, ਪਰ ਵੱਢਿਆ ਪੰਜਾਬ ਗਿਆ ਕਿਉਂਕਿ ਉਹਦੇ ਵਿੱਚ ਕਿਸਾਨ ਵੱਢਿਆ ਬਣਾਇਆ, ਲਹੂ ਲੁਹਾਨ ਕੀਤਾ ਬਣਾਇਆ ਵੀ ਪੰਜਾਬ ਵੱਢਿਆ ਗਿਆ, ਲਹੂ ਲੁਹਾਨ ਪੰਜਾਬ ਹੋਇਆ, ਕਿਸਾਨੀ ਮਾਰੀ ਗਈ।
ਕਿਸਾਨ ਵੱਢਿਆ ਬਣਾਇਆ।
ਅਤੇ ਇਸੇ ਤਰ੍ਹਾਂ ਫਿਰ ਹਿਮਾਚਲ, ਉਹਦੇ ਵਿੱਚ ਅਸੀਂ ਬਹੁਤ ਸਾਰੇ ਫਲਾਂ ਵਾਲੇ ਬੂਟੇ ਲਾਏ ਨੇ, ਦਰੱਖਤ, ਉਹ 'ਚ ਬੜੀ ਠੰਡਕ ਜਿਹੀ ਫੀਲ ਹੁੰਦੀ ਆ, ਵੱਟਿਆਂ ਦੇ ਰਸਤੇ ਬਣਾਏ ਨੇ, ਉਹ ਹਿਮਾਚਲ ਦੀ ਫੀਲਿੰਗ ਦਿੰਦਾ। ਫਿਰ ਆਪਣਾ ਜਿਹੜਾ ਚੜ੍ਹਦਾ ਪੰਜਾਬ ਆ, ਉਹਦੇ ਵਿੱਚ ਅਸੀਂ ਸੰਦੂਖ, ਡੋਲੀ, ਪੁਰਾਣੇ ਜਿਹੜੀਆਂ ਚੀਜ਼ਾਂ ਨੇ, ਪੰਜਾਲੀ, ਹਲ, ਚੱਕੀ, ਉਹ ਚੀਜ਼ਾਂ ਰੱਖੀਆਂ ਨੇ ਵੀ ਸਾਡੀ ਜਿਹੜੀ ਹੈਰੀਟੇਜ ਆ ਉਹਨੂੰ ਉਹਦੀ ਤਸਵੀਰ ਨੂੰ ਉਹ ਅੱਗੇ ਪੇਸ਼ ਕਰਦਾ। ਫਿਰ ਜਦੋਂ ਅਸੀਂ ਲਹਿੰਦਾ ਪੰਜਾਬ ਮਨਾਉਂਦੇ ਹਾਂ, ਲਹਿੰਦੇ ਪੰਜਾਬ 'ਚੋਂ ਜਦੋਂ ਥੱਲੇ ਨੂੰ ਉਤਰ ਕੇ ਜਾਂਦੇ ਹਾਂ, ਉਹਦੇ ਸਾਹਮਣੇ ਫਲਾਇੰਗ ਸਿੱਖ ਮਿਲਖਾ ਸਿੰਘ ਦਾ ਘਰ ਆ। ਉਹ ਉਹ ਸਾਨੂੰ ਇਹ ਦਰਸਾਉਂਦਾ ਵੀ ਜੇ ਤੁਹਾਡਾ ਜ਼ਿੰਦਗੀ 'ਚ ਕਦੇ ਸਾਰਾ ਕੁਛ ਵੀ ਉੱਜੜ ਜੇ, ਤੁਸੀਂ ਤਬਾਹ ਹੋ ਜਾਵੋ, ਤਾਂ ਵੀ ਘਬਰਾਉਣਾ ਨਹੀਂ, ਤੁਹਾਡਾ ਜਿਹੜਾ ਭਵਿੱਖ ਆ ਉਹ ਬਾਕੀ ਹੁੰਦਾ।
ਕਿਆ ਬਾਤ ਹੈ। ਹਾਂਜੀ,
ਉਹਦੇ ਕੋਲ ਇਕੱਲਾ ਭਵਿੱਖ ਬਾਕੀ ਸੀ, ਉਹ ਵਰਲਡ ਦੀ ਪ੍ਰੋਮੀਨੈਂਟ ਫਿਗਰ ਬਣਿਆ ਅਤੇ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਅਤੇ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦਾ ਦਰਵਾਜ਼ਾ ਅਤੇ ਨਾਲ ਹੀ ਲਹਿੰਦੇ ਪੰਜਾਬ ਦੇ ਬਾਰਡਰ ਦੇ ਵਿੱਚ ਰਾਵੀ ਪੁਲ ਔਰ ਆਪਣਾ ਕਰਤਾਰਪੁਰ ਸਾਹਿਬ ਦਾ ਮਾਡਲ ਰੱਖਿਆ ਆ। ਉਸ ਤੋਂ ਅੱਗੇ ਫਿਰ ਇੱਕ ਅਮਰੀਕਾ ਦੀ ਝਲਕ ਆ, ਉਹਦੇ ਵਿੱਚ ਨਾਈਨ ਇਲੈਵਨ ਜਿਹੜਾ ਹੈਗਾ, ਜਿਹੜਾ ਕਾਂਡ ਹੋਇਆ, ਕੀ ਹੋਇਆ, ਜਹਾਜ਼ਾਂ ਵਾਲਾ ਅਟੈਕ ਹੋਇਆ, ਅਤੇ ਉਹਨੂੰ ਦਰਸਾਉਂਦਾ ਵਾ।
ਹਾਂਜੀ, ਅਟੈਕ ਹੋਇਆ ਸੀ।
ਅਤੇ ਫਿਰ ਐਂਡ 'ਤੇ ਜਾ ਕੇ ਕੁਛ ਰੂਮ ਸਥਾਪਿਤ ਕੀਤੇ ਨੇ, ਦੋ ਹਾਈ ਫਾਈ ਰੂਮ ਨੇ, ਇੱਕ ਝੌਂਪੜੀ ਬਣਾਈ ਆ, ਇੱਕ ਕੱਚਾ ਰੂਮ ਆ ਜਿਵੇਂ ਮਿਲਖਾ ਸਿੰਘ ਦਾ ਘਰ ਆ, ਵੀ ਜੇ ਕੋਈ ਬੰਦਾ ਰਾਤ ਰਹਿਣੀ ਚਾਹੁੰਦਾ ਇੱਥੇ, ਜੇ ਉਹ ਕੱਚੇ ਰੂਮ 'ਚ ਉਹ 'ਚ ਵੀ ਰਹਿ ਸਕਦਾ, ਝੌਂਪੜੀ 'ਚ ਉਹ 'ਚ ਵੀ ਰਹਿ ਸਕਦਾ, ਜੇ ਚੰਗੇ ਰੂਮ 'ਚ ਰਹਿਣਾ ਉਹ 'ਚ ਵੀ ਰਹਿ ਸਕਦਾ ਹੈਗਾ। ਮਗਰ ਫਿਰ ਹੋਰ ਬੱਚਿਆਂ ਲਈ ਝੂਲੇ ਅਤੇ ਪਹਾੜੀ ਏਰੀਆ ਸਥਾਪਿਤ ਕੀਤਾ ਅਤੇ ਟਰੀ ਹਾਊਸ ਬਣਾਏ ਨੇ, ਔਰ ਇੱਕ ਦੋ ਝੌਂਪੜੀਆਂ। ਨਨਕਾਣਾ ਸਾਹਿਬ ਬੱਸ ਅੱਡਾ ਬਣਾਇਆ। ਅਸੀਂ ਨਨਕਾਣਾ ਸਾਹਿਬ ਤਾਂ ਜਾ ਨਹੀਂ ਸਕਦੇ ਡੇਲੀ ਡੇਲੀ, ਉਹ ਬੱਸ ਅੱਡੇ 'ਤੇ ਫੋਟੋ ਨਹੀਂ ਕਰਾ ਸਕਦੇ। ਇੱਥੇ ਜਦੋਂ ਆਉਣਗੇ ਸਾਨੂੰ ਨਨਕਾਣਾ ਸਾਹਿਬ ਬੱਸ ਅੱਡਾ ਐਨ ਬਣਿਆ ਬਣਾਇਆ ਮਿਲ ਜੂਗਾ। ਅਤੇ ਬਾਕੀ ਹੋਰ ਆ ਜਿੰਨਾ ਕੁ ਜੋਗਾ ਕਰੀ ਜਾਂਦੇ ਹਾਂ।
ਤਾਂ ਵੀ ਬਣਾ ਲੈਂਦਾ ਹੈ ਵੀ ਮੈਂ ਆਹ ਕਰਨਾ ਹੈ। ਉਸ ਸੁਪਨਿਆਂ ਦੇ ਨਕਸ਼ੇ ਨੂੰ ਅਮਲੀ ਜਾਮਾ ਬਣਾਉਣਾ ਤੇ ਪੂਰੇ ਨਕਸ਼ੇ 'ਚ ਤਿਆਰ ਕਰਕੇ ਲੈ ਕੇ ਆਉਣਾ ਆਪਣੇ ਆਪ ਦੇ ਵਿੱਚ ਇੱਕ ਚੁਣੌਤੀ ਹੁੰਦੀ ਹੈ। ਇਹ ਡਿਜ਼ਾਈਨ ਕਿਵੇਂ ਬਣਾਇਆ ਪੂਰਾ?
ਦੇਖੋ, ਪਹਿਲੀ ਗੱਲ ਤਾਂ ਸਾਡੇ ਮਨਾਂ ਦੇ ਬਲਬਲੇ ਸੀਗੇ, ਮਨ ਜਜ਼ਬਾਤੀ ਸੀ, ਅਤੇ ਇਸ ਕਰਕੇ ਅਸੀਂ ਕੋਈ ਆਰਕੀਟੈਕਟ ਨਹੀਂ ਕੀਤਾ।
ਅੱਛਾ,
ਅਸੀਂ ਵਾਹਿਗੁਰੂ ਅੱਗੇ ਅਰਦਾਸ ਕੀਤੀ ਕਿ ਪਰਮਾਤਮਾ ਕੁਛ ਕਰਨਾ ਚਾਹੁੰਦੇ ਹਾਂ, ਅਤੇ ਵਿਧੀ ਪਰਮਾਤਮਾ ਨੇ ਬਣਾਈ ਆ। ਅਤੇ ਸਾਰਾ ਡਿਜ਼ਾਈਨ ਮੈਂ ਤਾਂ ਸਿਹਰਾ ਪਰਮਾਤਮਾ ਨੂੰ ਦਿੰਦਾ। ਸਵੇਰੇ ਉੱਠ ਕੇ ਡੇਲੀ ਅਰਦਾਸ ਕਰੀਦੀ ਆ ਵੀ ਕੋਈ ਇੱਦਾਂ ਦਾ ਮਾਇੰਡ 'ਚ ਆਈਡੀਆ ਆਵੇ ਵੀ ਅਸੀਂ ਕੋਈ ਨਵਾਂ ਕਰ ਸਕੀਏ, ਔਰ ਹੁੰਦਾ ਵਾਹਿਗੁਰੂ ਬੇਅੰਤ ਆ, ਉਹਦੀ ਕਿਰਪਾ ਹੁੰਦੀ।
ਕਿਆ ਬਾਤ।
ਉਹ
ਤੇ ਇਹ ਇਹ ਕਿਵੇਂ ਸ਼ੁਰੂਆਤ ਤੋਂ ਪਹਿਲਾਂ ਕੀ ਬਣਾਇਆ, ਫਿਰ ਕਿਵੇਂ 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 ਬਣਦਾ ਗਿਆ?
ਪਹਿਲਾਂ ਤਾਂ ਜੀ ਇੱਕ ਬਾਹਰ ਗੇਟ ਇਕੱਲਾ ਬਣਾਉਣ ਲੱਗੇ ਸੀ, ਕਦੇ ਸੋਚਿਆ ਨਹੀਂ ਸੀ ਇੰਨਾ ਬਣਾਵਾਂਗੇ।
ਅੱਛਾ। ਹੂੰ ਹੂੰ
ਗੇਟ ਤੋਂ ਬਾਅਦ ਇੱਕ ਅਸੀਂ ਰੂਮ ਸਥਾਪਿਤ ਕਰਨ ਲੱਗੇ ਸੀ, ਜਿਹੜਾ ਅੱਜ ਲਾਹੌਰ ਕੋਰਟ ਬਣ ਗਿਆ।
ਹੂੰ ਹੂੰ ਅੱਛਾ
ਉਹ ਅਸੀਂ ਸੀ ਵੀ ਕੋਈ ਆਇਆ ਗਿਆ ਦੋਸਤ ਮਿੱਤਰ ਆਉਂਦਾ ਤਾਂ ਬਾਹਰੋਂ ਬਾਹਰ ਮੁੜ ਜਾ ਕਰੂ ਘਰ ਦਿਓ। ਅਤੇ ਪਰ ਅਸੀਂ ਉਹਨੂੰ ਬਣਾਇਆ ਅਤੇ ਫਿਰ ਅਸੀਂ ਸੋਚਿਆ ਵੀ ਪੁਰਾਣਾ ਜਿਹੜੀ ਸਾਡੀ ਵਿਰਾਸਤੀ ਨਾਨਕਸ਼ਾਹੀ ਇੱਟ ਆ ਜਾਂ ਸਰਹੰਦੀ ਇੱਟ ਜਿਹਨੂੰ ਕਹਿ ਦਿੰਦੇ ਹਾਂ, ਉਹਦਾ ਰੂਮ ਬਣਾਈਏ। ਉਹ ਮਿਲਦੀ ਨਹੀਂ ਸੀ। ਉਹ ਅਸੀਂ ਬੜੀ ਉਹਦੇ ਲਈ ਉਪਰਾਲੇ ਕੀਤੇ। ਸਾਨੂੰ ਇੱਥੇ ਸਾਡੇ ਕਿਲ੍ਹਾ ਰਾਏਪੁਰ ਪੁਰਾਣੇ ਵਿਰਾਸਤੀ ਮਕਾਨ ਹੈਗੇ ਆ, ਥੋੜ੍ਹੀ ਜਿਹੀ ਉੱਥੋਂ ਮਿਲੀ। ਫਿਰ ਪੈਲ ਦੇ ਪੈਲ ਕਸਬਾ ਹੈਗਾ, ਅਤੇ ਉੱਥੋਂ ਕਾਫੀ ਵੱਡੀ ਪੱਧਰ 'ਤੇ ਸਾਨੂੰ ਉਹ ਇੱਟਾਂ ਮਿਲ ਗਈਆਂ, ਅਤੇ ਉਹਦੇ ਨਾਲ ਹੀ ਫਿਰ ਅਸੀਂ ਲਾਹੌਰ ਬਣਾਇਆ, ਉਹਦੇ ਨਾਲ ਹੀ ਅਸੀਂ ਲਾਹੌਰ ਕੋਰਟ ਬਣਾਈ, ਉਹਦੇ ਨਾਲ ਹੀ ਹਵੇਲੀ ਸਥਾਪਿਤ ਕੀਤੀ।
ਜੀ,
ਔਰ ਫਿਰ ਅਸੀਂ ਇੱਕ ਦਿਨ ਮਲੇਰਕੋਟਲੇ ਗਏ, ਸਾਨੂੰ ਆਹ ਲਾਲ ਪੱਥਰ ਦਿਸ ਪਿਆ ਉੱਥੇ, ਅਤੇ ਕਿਉਂਕਿ ਲਾਹੌਰ ਤਾਂ ਤਕਰੀਬਨ ਜ਼ਿਆਦਾ ਇੱਦਾਂ ਦੀ ਬਿਲਡਿੰਗ ਨਾਲ ਹੀ ਬਣਿਆ, ਉਹ ਸਾਨੂੰ ਬੜਾ ਵਧੀਆ ਲੱਗਿਆ। ਉੱਥੇ ਨਾਮਧਾਰੀ ਇੱਕ ਉਹ ਸਮਾਰਕ ਹੈਗਾ ਵਾ, ਅਤੇ ਉਹ ਅਸੀਂ ਮਲੇਰਕੋਟਲੇ ਤੋਂ ਲਾਲ ਪੱਥਰ ਲੈ ਕੇ ਲਾਲ ਕਿਲ੍ਹਾ ਤਿਆਰ ਕਰ ਲਿਆ। ਅਤੇ ਮਤਲਬ ਅਸੀਂ ਆਪਦੇ ਉਪਰਾਲੇ ਕਰਦੇ ਰਹੇ, ਕੁਦਰਤ ਵਿਧੀਆਂ ਬਣਾਉਂਦੀ ਰਹੀ।
ਕਿਆ ਬਾਤ ਹੈ।
ਹਾਂਜੀ,
ਇਹ ਇਹਦਾ ਅਸਲੀ ਹੁਣ ਇੰਨੀ ਚੀਜ਼ ਨੂੰ ਬਣਾ ਲੈਣਾ, ਡਿਜ਼ਾਈਨ ਕਰ ਲੈਣਾ, ਸਮਾਂ ਕਿੰਨਾ ਕੁ ਲੱਗਿਆ?
ਇਹਨੂੰ ਜੀ ਪੰਜ ਸਾਲ ਲੱਗ ਗਏ।
ਪੰਜ ਸਾਲ ਲੱਗ ਗਏ।
ਹਾਂ, ਪੂਰੇ ਮਾਰਚ ਵਿੱਚ ਪੰਜ ਸਾਲ ਹੋ ਜਾਣੇ ਆ, ਅਤੇ ਲਗਾਤਾਰ ਹੀ ਲੱਗੇ ਹੋਏ ਆ।
ਹਜੇ ਕੁਝ ਬਾਕੀ ਹੈ?
ਅਜੇ ਦੋ ਸਾਲ ਹੋਰ ਲੱਗਣਗੇ।
ਦੋ ਸਾਲ ਲੱਗ ਜਾਣੇ।
ਜੋ ਮੇਰੇ ਮਨ 'ਚ ਬਲਬਲੇ ਹੈਗੇ ਆ, ਹਾਂ ਉਹਨੂੰ, ਹਾਂ, ਕਿਉਂਕਿ ਮੈਨੂੰ ਕਈ ਵਾਰ ਪੁੱਛਦੇ ਹੁੰਦੇ, ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਪਤਾ ਕਿ ਕੁਦਰਤ ਨੇ ਕੀ ਕਰਾਉਣਾ ਕੀ ਕਰਨਾ ਵੀ, ਪਰ ਮੈਨੂੰ ਇਹ ਲੱਗਦਾ ਵੀ ਅਜੇ ਦੋ ਸਾਲ ਲੱਗਣਗੇ।
ਬਲਬਲੇ ਹੈਗੇ ਆ, ਹਜੇ ਦੋ ਸਾਲ ਹੋਰ ਲਾਉਣ। ਇਹ ਕਾਰੋਬਾਰੀ ਮਾਡਲ ਹੈ, ਵਿਰਾਸਤ ਦੇ ਕੇ ਜਾ ਰਹੇ ਹੋ, ਬੱਚਿਆਂ ਲਈ ਬਣਾਇਆ ਹੈ, ਆਪ ਦੀ ਇੱਕ ਨਿਸ਼ਾਨੀ ਬਣਾਈ ਹੈ, ਇਹਨੂੰ ਕੀ ਪਰਿਭਾਸ਼ਿਤ ਕਰਦੇ ਹੋ ਤੁਸੀਂ?
ਇਹਨੂੰ ਮੈਂ ਤਾਂ ਵਾਹਿਗੁਰੂ ਦੀ ਰਹਿਮਤ, ਬਸ ਇੱਕੋ ਹੀ ਗੱਲ 'ਚ ਗੱਲ ਮੁਕਾਉਣਾ, ਕੁਦਰਤ ਨੇ ਸੋਤੋਂ ਨਾ ਜੋ ਕੰਮ ਕਰਾਉਣਾ ਹੁੰਦਾ, ਚਾਹੇ ਉਹ ਨੈਗੇਟਿਵ ਹੋਵੇ ਚਾਹੇ ਉਹ ਪੋਜ਼ੀਟਿਵ ਹੋਵੇ, ਉਹ ਕਰਾ ਲੈਣਾ ਹੁੰਦਾ।
ਹੂੰ ਹੂੰ ਹੂੰ
ਕਈ ਵਾਰ ਬੰਦੇ ਦਾ ਕੋਈ ਕਸੂਰ ਵੀ ਨਹੀਂ ਹੁੰਦਾ, ਤਾਂ ਵੀ ਵਿਚਾਰਾ ਕਤਲ ਕੇਸ ਫਸ ਜਾਂਦਾ, ਠੀਕ ਹੈ। ਅਤੇ ਕਈ ਵਾਰ ਬੰਦਾ ਕਰਨਾ ਨਹੀਂ ਚਾਹੁੰਦਾ ਹੁੰਦਾ, ਕੁਦਰਤ ਤਾਂ ਵੀ ਬਹੁਤ ਵੱਡਾ ਕੰਮ ਕਰਾ ਲੈਂਦੀ ਆ। ਇਸ ਕਰਕੇ ਜਦੋਂ ਤੁਸੀਂ ਪਰਮਾਤਮਾ ਦੇ ਅੰਗ ਸੰਗ ਰਹਿੰਦੇ ਹੋ, ਪਰਮਾਤਮਾ ਨੂੰ ਹਰ ਵਕਤ ਆਪਦੇ ਮਨ 'ਚ ਵਸਾ ਕੇ ਰੱਖਦੇ ਹੋ, ਫਿਰ ਬਸ ਜਾਂ ਤਾਂ ਕੁਦਰਤ ਨੂੰ ਪਤਾ ਜਾਂ ਬੰਦੇ ਦੇ ਜਿਹੜਾ ਸਕੂਨ ਉਹਨੂੰ ਮਿਲਦਾ ਉਹਨੂੰ ਪਤਾ ਹੁੰਦਾ, ਆਮ ਲੋਕਾਂ ਨੂੰ ਨਹੀਂ ਪਤਾ ਹੁੰਦਾ। ਕੁਦਰਤ ਦੀ ਪ੍ਰਾਪਤੀ ਜਾਂ ਪਰਮਾਤਮਾ ਦੀ ਪ੍ਰਾਪਤੀ ਵੀ ਇਹੀ ਹੁੰਦੀ ਹੈ ਨਾ, ਉਹ ਲੋਕਾਂ ਨੂੰ ਤਾਂ ਪਤਾ ਨਹੀਂ ਹੁੰਦਾ ਹੈਗਾ।
ਹੂੰ ਹੂੰ
ਜਿਹਨੂੰ ਕੋਈ ਜੋ ਹਾਸਲ ਹੋ ਗਿਆ ਉਹ ਬੰਦੇ ਨੂੰ ਅਨੁਭਵ ਹੁੰਦਾ। ਇਸ ਕਰਕੇ ਮੈਂ ਤਾਂ ਸਾਰਾ ਕੁਛ ਇਹਦਾ ਸਿਹਰਾ ਜਿੰਨਾ ਵੀ ਆ ਉਹ ਵਾਹਿਗੁਰੂ ਦਾਤੇ ਨੂੰ ਰਹਿਮਤ ਸਮਝਦਾ ਆਉਂਦੀ। ਕਦੇ ਇੰਨਾ ਸੋਚਿਆ ਨਹੀਂ ਸੀ, ਕਦੇ ਕੋਈ ਇੱਦਾਂ ਦੀ ਪਲੈਨਿੰਗ ਨਹੀਂ ਕੀਤੀ ਸੀਗੀ, ਅਤੇ ਪਰ ਇੰਨਾ ਮੈਨੂੰ ਵਧੀਆ ਲੱਗਦਾ ਵੀ ਜਿਹੜਾ ਵੀ ਆਉਂਦਾ ਉਹ ਇੱਕੋ ਹੀ ਗੱਲ ਕਹਿੰਦਾ ਬਹੁਤ ਵਧੀਆ ਬਣਿਆ। ਅਤੇ ਦੂਸਰਾ ਇੱਕ ਸਵਾਲ ਜ਼ਰੂਰ ਹੁੰਦਾ ਹਰ ਬੰਦੇ ਦਾ ਵੀ ਇਹਨੂੰ ਡਿਜ਼ਾਇਨ ਕਿਹਨੇ ਕੀਤਾ, ਅਤੇ ਬਸ ਫਿਰ ਅਸੀਂ ਕਹਿੰਦੇ ਵੀ ਵਾਹਿਗੁਰੂ ਦੀ ਦਾਵਤ ਆ।
ਹੂੰ ਕਿਸੇ ਨੇ ਆਉਣਾ ਹੈ ਤਾਂ ਕਿਵੇਂ ਆਇਆ ਜਾ ਸਕਦਾ?
ਜਦੋਂ ਮਰਜ਼ੀ ਆਓ ਜੀ, ਅੱਠ ਤੋਂ ਅੱਠ ਵਜੇ ਤੱਕ ਇਹ ਫ੍ਰੀ ਆ, ਮਤਲਬ ਫ੍ਰੀ ਮੀਨਜ਼ ਵੀ ਕਿ ਅੱਠ ਤੋਂ ਅੱਠ ਕੋਈ ਦਿਨ ਬੰਦ ਨਹੀਂ ਹੈਗਾ।
ਜੀ ਜੀ
ਅਤੇ ਇਹਦੀ ਮੇਨਟੇਨੈਂਸ ਲਈ ਅਸੀਂ ਥੋੜ੍ਹੀ ਜਿਹੀ ਐਂਟਰੀ ਰੱਖੀ ਹੋਈ ਆ।
ਠੀਕ ਹੈ ਜੀ।
ਅਤੇ ਹਾਂ, ਸਕੂਲੀ ਬੱਚਿਆਂ ਨੂੰ ਅਸੀਂ ਡਿਸਕਾਊਂਟ ਦਿੰਦੇ ਹਾਂ, ਸਕੂਲੀ ਬੱਚੇ ਬਹੁਤ ਆਉਂਦੇ ਆ।
ਤੇ ਜੇ ਸਕੂਲੀ ਬੱਚੇ ਆਉਂਦੇ ਆ ਜਿਨ੍ਹਾਂ ਨੂੰ ਲੋੜ ਹੈ?
ਔਰ ਸਕੂਲੀ ਬੱਚਿਆਂ ਨੂੰ ਤਾਂ ਇਹ ਜਿਹੜਾ ਇਹ ਮੇਰੇ ਵੀ ਮਨ 'ਚ ਇੱਕ ਆਈਡੀਆ, ਅੱਗੇ ਸਾਨੂੰ ਜਿਹੜੇ ਜਿੰਨੇ ਵੀ ਸਾਡੇ ਸਕੂਲ ਨੇ ਖਾਸ ਕਰਕੇ ਲੁਧਿਆਣਾ ਸੰਗਰੂਰ ਦੇ, ਇਹਨਾਂ ਨੂੰ ਮਿਨੀਮਮ ਅੰਮ੍ਰਿਤਸਰ ਜਾਂ ਚੰਡੀਗੜ੍ਹ ਜਾਂ ਕੋਈ ਇਹਨਾਂ ਦਾ ਪਿਕਨਿਕ ਟੂਰ ਸਕੂਲ ਵਾਲੇ ਬਣਾਉਂਦੇ ਉੱਥੇ ਜਾਣਾ ਪੈਂਦਾ ਸੀ। ਹੁਣ ਬਹੁਤੀ ਦੂਰ ਜਾਣ ਦੀ ਲੋੜ ਨਹੀਂ, ਔਰ ਉਹ ਤਾਂ ਫਿਰ ਇੱਕ ਐਂਟਰਟੇਨਮੈਂਟ ਦੇ ਸਾਧਨ ਨੇ ਕੁਛ। ਇੱਥੇ ਦਾ ਹਰ ਬੱਚੇ ਦੇ ਇੱਕ ਗਿਆਨ 'ਚ ਵੱਡਾ ਵਾਧਾ ਹੋਊਗਾ, ਬੰਦਾ ਇੱਕ ਬਹੁਤ ਵੱਡਾ ਐਕਸਪੋਜ਼ਰ ਲੈ ਕੇ ਜਾਵੇਗਾ। ਜਦੋਂ ਬੱਚਿਆਂ ਨੂੰ ਗਾਈਡ ਕਰੀਦਾ, ਦੱਸੀਦਾ, ਔਰ ਬੱਚੇ ਵਾਕਈ ਸਕੂਲ ਦਾ ਸਟਾਫ ਵੀ ਬਹੁਤ ਚੀਜ਼ਾਂ ਸਟਾਫ ਨੂੰ ਵੀ ਨਹੀਂ ਪਤਾ ਹੁੰਦੀਆਂ ਹੈਗੀਆਂ।
ਜੀ।
ਜਿਵੇਂ ਹਿਟਲਰ ਗੇਟ ਆ, ਹਿਟਲਰ ਗੇਟ ਇਹ ਦਰਸਾਉਂਦਾ ਬੰਦੇ ਦੀ ਔਕਾਤ, ਕੁਦਰਤ ਦੀ ਕਰਾਮਾਤ, ਵੀ ਜਿਹੜੀ ਬੰਦੇ ਦੀ ਬਣਾਈ ਚੀਜ਼ ਆ ਉਹਨੇ ਡਿਸਟਰੋਏ ਹੋ ਜਾਣਾ ਇੱਕ ਨਾ ਇੱਕ ਦਿਨ। ਬੰਦੇ ਨੇ ਆਪ ਖੁਰਦੇ ਨੇ, ਖੁਰ ਜਾਣਾ, ਉਹਦਾ ਮਤ ਅੰਤ ਹੋ ਜਾਣਾ, ਪਰ ਕੁਦਰਤ ਸਦਾ ਬਹਾਰ ਆ। ਅਸੀਂ ਦੋ ਗੇਟ ਬਣਾਏ ਨੇ, ਇੱਕ ਇੱਟਾਂ ਦਾ ਗੇਟ ਬਣਾਇਆ, ਉਹਨਾਂ ਦਾ ਨਾਂ ਰੱਖਿਆ ਹਿਟਲਰ ਗੇਟ, ਇੱਕ ਨਾਲ ਅਸੀਂ ਆਪਣਾ ਜਿਹੜਾ ਕੀ ਆ ਬਣਾਇਆ ਬੇਲ ਦਾ ਗੇਟ। ਕੁਦਰਤ ਵੀ ਸਦਾ ਬਹਾਰ ਆ ਤੇ ਬੰਦੇ ਦੀ ਚੀਜ਼ ਜਿਹੜੀ ਸਥਿਰ ਨਹੀਂ ਹੈਗੀ ਬਸ।
ਜੀ।
ਹਾਂਜੀ,
ਅਹ ਅਨੁਭਵ ਕਿਵੇਂ ਰਿਹਾ? ਵੈਸੇ ਤਾਂ ਤੁਸੀਂ ਕਿਹਾ ਵੀ ਹਜੇ ਖੁੱਲਿਆ ਨਹੀਂ, ਆਪੇ ਖੁੱਲ ਗਿਆ, ਖੋਲਿਆ ਨਹੀਂ, ਆਪੇ ਹੀ ਖੁੱਲ ਗਿਆ।
ਖੁੱਲ੍ਹ ਗਿਆ। ਹਾਂਜੀ ਹਾਂਜੀ।
ਤੇ ਇਹ ਇਹ ਆਪੇ ਖੁੱਲਣ ਤੋਂ ਬਾਅਦ ਅਨੁਭਵ ਕਿਵੇਂ ਰਿਹਾ ਲੋਕਾਂ ਦਾ, ਬੱਚਿਆਂ ਦਾ ਅਨੁਭਵ ਕਿਵੇਂ ਰਹਿੰਦਾ?
ਸੁਣ, ਮੈਂ ਦੱਸਿਆ ਵੀ ਜਿਹੜਾ ਵੀ ਬੰਦਾ ਆਇਆ, ਜਿਹੜਾ ਵੀ ਉਹ ਬੰਦਾ ਗੱਲ ਕਹਿੰਦਾ ਵਾਕਈ ਇੱਕ ਬਾਕਮਾਲ ਚੀਜ਼ ਆ, ਉਹ ਸਾਨੂੰ ਬੂਸਟ ਬਹੁਤ ਮਿਲਦਾ ਸਾਨੂੰ ਅੱਗੇ ਵਧਣ ਲਈ।
ਅੱਛਾ, ਬੂਸਟ।
ਉਹ ਜਦੇ ਮਨ 'ਚ ਆਉਂਦੀ ਆਵਾਜ਼ ਵੀ ਹੋਰ ਕਰਨਾ, ਤੇ ਜੇ ਸਾਨੂੰ ਉਹ ਕਹਿੰਦੇ ਆ ਵੀ ਨਹੀਂ, ਕੋਈ ਹੋਰ ਸੁਝਾਅ ਦਿੰਦੇ ਗਲਤ ਆ, ਫਿਰ ਬੰਦੇ ਦਾ ਥੋੜ੍ਹਾ ਜਿਹਾ ਮਨ ਵੀ ਢਹਿ ਢੇਰੀ ਹੁੰਦਾ ਨਾ।
ਹਾਂਜੀ।
ਤੇ ਇਸ ਕਰਕੇ ਸਾਨੂੰ ਬਹੁਤ ਬੂਸਟ ਮਿਲਦਾ ਜਦੋਂ ਕੋਈ ਬੰਦਾ ਆ ਕੇ ਇਹਦੀ ਤਾਰੀਫ ਕਰਦਾ। ਤੇ ਜਦੋਂ ਕਈ ਵਾਰ ਕਈ ਮੈਂ ਆਰਕੀਟੈਕਟ ਵੀ ਸੱਦੇ ਨੇ ਇੱਥੇ, ਉਹ ਕਹਿੰਦਾ ਜੀ ਸਾਡੇ ਵੱਸ ਤੋਂ ਬਾਹਰ ਦੀ ਗੱਲ।
ਹਾਂਜੀ। ਅੱਛਾ, ਜਾਣੀ ਕੁਦਰਤ ਨੇ ਕਰਾਮਾਤ ਕਰਾ ਦੀ।
ਠੀਕ ਹੈ। ਹਾਂ, ਇਹ ਕੁਦਰਤ ਨੇ ਕਰਾਮਾਤ ਕਰਾਈ ਆ। ਮੈਂ ਇੱਕ ਆਰਕੀਟੈਕਟ ਸੱਦਿਆ ਸੀ, ਉਹ ਮੈਨੂੰ ਕਹਿੰਦਾ ਮੈਨੂੰ ਟਾਈਮ ਦਿਓ ਤਿੰਨ ਮਹੀਨੇ। ਫਿਰ ਮੈਂ ਕਿਹਾ ਕਹਿੰਦਾ ਹੋਰ ਦਿਓ ਪੰਜ ਚਾਰ ਮਹੀਨੇ। ਫਿਰ ਉਹ ਕਾਗਜ਼ ਜਿਹਾ ਬਣਾ ਕੇ ਲਿਆਇਆ, ਇੱਕ ਰਸਤਾ ਜਿਹਾ ਬਣਾ ਲਿਆ, ਬੂਟਿਆਂ ਜਿਹੇ ਦੇ ਪੁਆਇੰਟ ਜਿਹੇ ਬਣਾ ਲਏ। ਉਹ ਮੈਂ ਕਿਹਾ ਜੀ ਇਹ ਤਾਂ ਕੋਈ ਗੱਲ ਨਹੀਂ ਹੈਗੀ। ਫਿਰ ਉਹ ਮੇਰੇ ਕੋਲ ਆਇਆ ਸਾਲ ਬਾਅਦ, ਮੈਂ ਕਿਹਾ ਵੀ ਹੁਣ ਦੱਸ। ਕਹਿੰਦਾ ਜੀ ਮੇਰੇ ਵੱਸ ਤੋਂ ਬਾਹਰ। ਇੱਕ ਹੋਰ ਆਰਕੀਟੈਕਟ ਆ, ਮੈਂ ਨਾਂ ਭੁੱਲ ਗਿਆ, ਉਹਨੇ ਬੜੇ ਸਾਡੇ ਪਾਰਕ ਡਿਜ਼ਾਈਨ ਕੀਤੇ ਲੁਧਿਆਣੇ ਦੇ ਵਿੱਚ। ਤੇ ਉਹ ਮੈਨੂੰ ਕਹਿੰਦਾ ਜੀ ਬਈ ਪਹਿਲਾਂ ਤਾਂ ਜੀ ਚਾਰ ਦੀਵਾਰੀ ਕਰੋ, ਇਹ 'ਤੇ ਵੀਹ ਪੱਚੀ ਲੱਖ ਰੁਪਏ ਚਾਰ ਦੀਵਾਰੀ 'ਤੇ ਲਾਓ। ਮੈਂ ਕਿਹਾ ਸਾਡੇ ਕੋਲ ਤਾਂ ਚਾਰ ਲੱਖ ਨਹੀਂ ਸਾਰਾ, ਤੁਸੀਂ ਕਹਿੰਦੇ ਹੋ ਵੀਹ ਲੱਖ ਰੁਪਏ ਚਾਰ ਦੀਵਾਰੀ 'ਤੇ ਲਾਓ। ਕਹਿੰਦਾ ਫੇਰ ਨਹੀਂ ਕੁਛ ਹੋਣਾ ਹੈਗਾ। ਹੁਣ ਮੈਂ ਉਹਨੂੰ ਜ਼ਰੂਰ ਇੱਕ ਦਿਨ ਦਿਖਾਉਣਾ ਜਿਹੜਾ ਕਹਿੰਦਾ ਕੁਝ ਨਹੀਂ ਹੋਣਾ ਹੈਗਾ ਨਾ, ਵੀ ਭਾਈ ਹੁਣ ਕੀ ਹੋ ਗਿਆ। ਇਸ ਕਰਕੇ ਵਾਹਿਗੁਰੂ ਦੀ ਰਹਿਮਤ ਹੁੰਦੀ ਆ, ਬੰਦੇ ਦੀ ਤਾਂ ਗੱਲਾਂ ਹੀ ਹੁੰਦੀਆਂ।
ਜੀ। ਤੇ ਕੋਈ ਸੁਨੇਹਾ ਦੇਣਾ ਚਾਹੋ ਇਸ ਪਿੰਡ ਚੋਂ, ਜੰਨਤ ਤੇ ਜਰਖੜ ਚੋਂ ਬੈਠ ਕੇ?
ਹਾਂ, ਸੁਨੇਹਾ ਇਹੀ ਹੈ ਜੀ ਵੀ ਸਾਰਿਆਂ ਨੇ ਅਸੀਂ ਇਸ ਦੁਨੀਆ ਤੋਂ ਚਲੇ ਜਾਣਾ, ਸਾਨੂੰ ਸਾਡੀ ਆਉਣ ਵਾਲੀ ਪੀੜ੍ਹੀ ਲਈ ਜਿਹੜੀ ਸਾਡੀ ਵਿਰਾਸਤ ਆ ਉਹਦੇ ਲਈ ਕੁਛ ਨਾ ਕਰਨਾ ਚਾਹੀਦਾ, ਸੰਭਾਲਣੀ ਚਾਹੀਦੀ ਹੈ। ਕਿਉਂਕਿ ਸਾਡੇ ਬੱਚੇ ਸਾਡੇ ਇਤਿਹਾਸ ਨੂੰ ਭੁੱਲਦੇ ਜਾ ਰਹੇ ਨੇ, ਸਾਡੀ ਜਿਹੜੀ ਬੈਕਗਰਾਊਂਡ ਆ ਉਹ ਭੁੱਲਦੇ ਜਾ ਰਹੇ ਨੇ। ਇਸ ਕਰਕੇ ਵੀ ਸਾਨੂੰ ਸਾਰਿਆਂ ਨੂੰ ਹੀ ਆਪਣੀ ਵਿਰਾਸਤ ਸੰਭਾਲਣ ਲਈ ਜੋ ਪਿੰਡਾਂ ਦੀ ਬੈਕਗਰਾਊਂਡ ਆ, ਪਿੰਡਾਂ ਦਾ ਪਿਛੋਕੜ ਆ, ਉਹਦੇ ਲਈ ਕੋਈ ਨਾ ਕੋਈ ਐਫਰਟਸ ਕਰਨਾ ਚਾਹੀਦਾ ਵਾ। ਅਤੇ ਮੇਰੀ ਹੁਣ ਇੱਕ ਤਮੰਨਾ ਹੋਰ ਆ ਵੀ ਅਸੀਂ ਪਿੰਡ ਦਾ ਜਿਹੜਾ ਦਰਵਾਜ਼ਾ ਉਹਨੂੰ ਵੀ ਇੱਕ ਵਿਰਾਸਤੀ ਦਰਵਾਜ਼ਾ ਬਣਾਉਣਾ, ਪਿੰਡ ਦੇ ਵਿੱਚ ਵੀ ਇੱਦਾਂ ਦੇ ਪੁਆਇੰਟ ਬਣਾਉਣੇ ਆ ਵੀ ਆ ਕੇ ਪਿੰਡ ਵੀ ਕਹਿਣ ਵੀ ਹਾਂ ਇਹ ਪਿੰਡ ਇੱਕ ਵਾਕਿਆ ਹੀ ਨਮੂਨੇ ਦਾ ਪਿੰਡ ਹੈਗਾ ਵਾ।
ਤੇ ਹਾਂ, ਉਹ ਕਰਨੀ, ਪਿੰਡ ਨੂੰ ਵੀ ਵਧੀਆ ਬਣਾਉਣ ਦੀ ਕੋਸ਼ਿਸ਼ ਕਰਨੀ।
ਇਹ ਕੋਸ਼ਿਸ਼ ਕਰਨੀ ਹੈ। ਬਹੁਤ ਚੰਗਾ ਲੱਗਿਆ ਜਗਰੂਪ ਸਿੰਘ ਜੀ, ਤੁਸੀਂ ਬਹੁਤ ਅੱਛੀ ਕੋਸ਼ਿਸ਼ ਕੀਤੀ ਹੈ।
ਹਾਂਜੀ
ਠੀਕ ਹੈ, ਤਸਵੀਰਾਂ 'ਚ ਅਨੁਭਵ ਤਾਂ ਨਹੀਂ ਦਿਖਾਇਆ ਜਾ, ਸਾਹਸ ਤਾਂ ਨਹੀਂ ਦਿਖਾਏ ਜਾ ਸਕਦੇ ਹੁੰਦੇ, ਪਰ ਜਿਵੇਂ ਦ੍ਰਿਸ਼ ਜਿੰਨੇ ਕੁ ਅਸੀਂ ਦਿਖਾ ਸਕਦੇ ਹਾਂ ਤਾਂ ਦਰਸ਼ਕਾਂ ਨਾਲ ਸਾਂਝੇ ਕਰਾਂਗੇ ਤਾਂ ਕਿ ਕੋਈ ਆਵੇ ਜਾਵੇ ਲੰਘੇ ਤਾਂ।
ਹਾਂਜੀ। ਇੱਕ ਮੇਰੀ ਹੋਰ ਬੇਨਤੀ ਆ ਵੀ ਮੈਂ ਸਾਰੇ ਜਿਹੜੇ ਐਨ ਆਰ I ਵੀਰ ਨੇ ਉਹਨਾਂ ਨੂੰ ਬੇਨਤੀ ਕਰਦਾ ਜਿਹੜੇ ਬਾਹਰ ਬੈਠੇ ਨੇ, ਕਿਉਂਕਿ ਉਹ ਗੱਲਾਂ ਬਹੁਤ ਵੱਡੀਆਂ ਕਰਦੇ ਨੇ ਵੀ ਅਸੀਂ ਚਾਹੁੰਦੇ ਹਾਂ ਕੁਛ ਕਰਨਾ, ਅਸੀਂ ਆਪਦੇ ਪਿੰਡ ਲਈ ਆਹ ਕਰਨਾ ਜੀ, ਪਿੰਡ ਲਈ ਉਹ ਕਰਨਾ।
ਜੀ ਹਾਂਜੀ,
ਇਕੱਲਾ ਕਬੱਡੀ ਕੱਪ ਕਰਾਉਣਾ, ਹੁਣ ਤਾਂ ਉਹ ਵੀ ਵਿਚਾਰਾ ਗਲਤ ਹੋ ਗਿਆ ਕੰਮ ਕਬੱਡੀ 'ਚ ਵੀ, ਵੀ ਇਕੱਲਾ ਕਬੱਡੀ ਕੱਪ ਕਰਾਉਣਾ ਹੀ ਨਹੀਂ ਹੁੰਦਾ। ਉਹ ਉਹਨਾਂ ਨੇ ਜੇ ਆਪਦੇ ਪਿੰਡ ਨੂੰ ਸੰਭਾਲਣਾ ਤਾਂ ਉਹ ਬਾਅਦ 'ਚ ਕੰਮ ਕਰਨ, ਪਹਿਲਾਂ ਆ ਕੇ ਇੱਕ ਵਾਰ ਜੰਨਤ ਏ ਜਰਖੜ ਜ਼ਰੂਰ ਦੇਖ ਕੇ ਜਾਣ, ਫਿਰ ਉਹਨਾਂ ਨੂੰ ਇੱਕ ਇੱਥੋਂ ਨਵਾਂ ਤਜਰਬਾ ਮਿਲੇਗਾ, ਇੱਕ ਨਵਾਂ ਐਕਸਪੋਜ਼ਰ ਮਿਲੇਗਾ। ਅਤੇ ਜੇ ਉਹ ਕਰਨਾ ਚਾਹੁੰਦੇ ਨੇ ਫਿਰ ਆਪਦੇ ਪਿੰਡ ਜ਼ਰੂਰ ਇੱਦਾਂ ਦਾ ਕੋਈ ਨਾ ਕੋਈ ਪ੍ਰੋਜੈਕਟ ਤਿਆਰ ਕਰਨ ਅਤੇ ਜਿਹਨੂੰ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਦੇਖਣ, ਯਾਦ ਰੱਖਣ ਬਸ।
ਯਾਦ ਰੱਖਣ। ਬਹੁਤ ਮਿਹਰਬਾਨੀ ਤੁਸੀਂ ਟਾਈਮ ਦਿੱਤਾ। ਸਤਿ ਸ਼੍ਰੀ ਅਕਾਲ।
Thank you ਜੀ, ਬਹੁਤ ਮਿਹਰਬਾਨੀ।